ਕਰਨ ਵਾਸਤੇ।
ਭਾਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਰਾਜੇਸ਼ ਕੁਮਾਰ ਸਬਲੋਕ।
ਕੀ ਹੋਇਆ ਅੱਜ?
ਅੱਜ ਇਹ ਹੋਇਆ ਕਿ ਗੁੰਡਾਗਰਦੀ ਦਾ ਨੰਗਾ ਨਾਚ ਹੋਇਆ ਜੀ ਇੱਥੇ, ਠੀਕ ਹੈ? ਜਿਹੜੇ ਕਿ ਬਾਹਰੋਂ ਇਹਨਾਂ ਨੇ ਕਾਊਂਟਰ ਚੱਕੇ ਹੋਣੇ ਆ।
ਕਿਨੇ?
ਇਹ ਜਿਹੜੇ ਹਾਂਡਾ ਹੁੰਡਾ ਜਿਹੜੇ ਹੈਗਾ ਹਾਂਡਾ ਇੱਥੇ ਦਾ ਇੰਸਪੈਕਟਰ।
ਕਿਸ ਚੀਜ਼ ਦਾ?
ਤਹਿ ਬਜ਼ਾਰੀ ਦਾ।
ਅੱਛਾ ਜੀ।
ਠੀਕ ਹੈ ਜੀ, ਜੋ ਕਿ ਇਹਨਾਂ ਨੂੰ ਤਹਿ ਬਜ਼ਾਰੀ ਦਾ ਕੰਮ ਤਾਂ ਕਰਨਾ ਆਉਂਦਾ ਨਹੀਂ ਚੱਜ ਨਾਲ। ਤੁਸੀਂ ਤਹਿ ਬਜ਼ਾਰੀ ਕਰਨ ਆਏ ਹੋ, ਤੁਹਾਨੂੰ ਜਿਹੜੇ ਵੱਡੇ ਅਫਸਰ ਨੇ ਕਾਗਜ਼ ਦਿੱਤੇ ਆ, ਉਹ ਤੁਹਾਡੇ ਗੁਆਂਢੀ ਲੈ ਕੇ ਆਣਗੇ ਜਾਂ ਤੁਹਾਡੇ ਘਰ ਦੇ ਲੈ ਕੇ ਆਣਗੇ? ਤੁਸੀਂ ਉੱਥੋਂ ਕੰਮ ਕਰਨ ਚੱਲੇ ਹੋ ਤੇ ਕਾਗਜ਼ ਕੌਣ ਲੈ ਕੇ ਆਏਗਾ ਇੱਥੇ? ਕਾਗਜ਼ ਇਹਨਾਂ ਦੀ ਜ਼ਿੰਮੇਵਾਰੀ ਲੈ ਕੇ ਆਣਾ, ਸਾਨੂੰ ਕਾਗਜ਼ ਦਿਖਾਣਾ ਵੀ ਤੁਹਾਡੇ ਇਹ ਚੱਕਰ ਗਲਤ ਹੈ ਜੀ, ਤੁਹਾਡੇ ਕਾਊਂਟਰ ਲੱਗੇ ਹੋਏ। ਜਦ ਕਿ ਇਹ ਗਲੀ ਜਿਹੜੀ ਸਾਰੀ ਦੀ ਸਾਰੀ ਪ੍ਰਾਈਵੇਟ ਹੈ, ਸਰਕਾਰੀ ਨਹੀਂ ਹੈਗੀ। ਅੱਜ ਤੱਕ ਇੱਥੇ ਕਿਸੇ ਨੇ ਵੀ, ਜਦ ਦਾ ਪਾਕਿਸਤਾਨ ਹਿੰਦੁਸਤਾਨ ਬਣਿਆ, ਇਸ ਗਲੀ ਦੇ ਵਿੱਚ ਕਿਸੇ ਨੇ ਸੜਕ ਨਹੀਂ ਬਣਾਈ, ਇਸ ਗਲੀ ਦੇ ਵਿੱਚ ਪਾਣੀ ਦਾ ਕਨੈਕਸ਼ਨ ਨਹੀਂ ਪਾਇਆ ਕਿਸੇ ਨੇ, ਇਸ ਗਲੀ ਦੇ ਵਿੱਚ ਸੀਵਰੇਜ ਨਹੀਂ ਪਾਇਆ ਕਿਸੇ ਨੇ। ਸਮਝੇ ਮੇਰੀ ਗੱਲ ਨੂੰ? ਇਹਨਾਂ ਲੋਕਾਂ ਨੂੰ ਜਦੋਂ ਮੈਂ ਕਿਹਾ ਕਿ ਮੈਨੂੰ ਕਾਗਜ਼ ਦਿਖਾ, ਤੇ ਮੈਨੂੰ 15-20 ਬੰਦੇ ਗੁੰਡੇ ਪੈ ਗਏ, ਜਿਹੜੇ ਕਿ ਉਹਦੇ ਨਾਲ ਹਾਂਡੇ ਦੇ ਨਾਲ ਸੀ, ਕਿਰਾਏ ਦੇ ਗੁੰਡੇ, ਕਿਰਾਏ ਦੇ ਗੁੰਡੇ ਉਹਦੇ ਨਾਲ ਜਿਹੜੇ ਸੀਗੇ। ਮੈਨੂੰ ਤਾਂ ਉਹ ਵੀ ਮੈਂ ਤਾਂ ਪਛਾਣਿਆ ਨਹੀਂ, ਮੈਂ ਤਾਂ ਸਮਝਿਆ ਨਹੀਂ ਕਿਤੇ ਗੁੰਡੇ ਹੀ ਆ, ਠੀਕ ਹੈ? ਐਦਾਂ ਕਿ ਗੁੰਡਿਆਂ ਦੀ ਤਰ੍ਹਾਂ ਉਹਨਾਂ ਨੇ ਸਾਡੇ ਕੋਲੋਂ 15 ਬੰਦਿਆਂ ਨੇ, ਆਹ ਦੇਖੋ ਸਾਡੀ ਦੁਕਾਨ ਦਾ ਕੀ ਹਾਲ ਕਰ ਦਿੱਤਾ, ਜਦ ਕਿ ਦੁਕਾਨ ਅੰਦਰ ਹੈ, ਨਾ ਕਿ ਇਹ ਸੜਕ ਦੇ ਉੱਤੇ ਹੈ। ਹੁਣ ਜੇ ਕਹੋ ਤੇ ਸੜਕ ਦੇ ਉੱਤੇ ਮੈਂ ਤੁਹਾਨੂੰ ਦਿਖਾ ਦਿੰਦਾ, ਸੁੱਤੇ ਪਏ ਨੇ, ਦਿਖਾਵਾਂ ਸੜਕ ਦੇ ਉੱਤੇ? ਆ ਜਾਓ ਹੁਣ, ਸੜਕ ਕਿੱਦਾਂ ਹੁੰਦੀ, ਆ ਜਾਓ, ਅੱਜ ਤੁਹਾਨੂੰ ਦਿਖਾਵਾਂ ਮੈਂ ਸੜਕ ਕਿੱਦਾਂ, ਮੋਬਾਈਲ ਲਾ ਹੀ ਦਿੰਦਾ ਹੁਣ, ਆ ਜਾਓ।
ਹੋਇਆ ਕੀ ਹੈ? ਕੀ ਹੋਇਆ ਇੱਥੇ?
ਜ਼ੋਨ ਏ ਦੇ ਕਮਿਸ਼ਨਰ ਸਾਹਿਬ ਵੱਲੋਂ ਤੇ ਸਾਡੇ ਜ਼ੋਨਲ ਕਮਿਸ਼ਨਰ ਵੱਲੋਂ ਡੇ ਬਾਈ ਡੇ ਸਾਡੀ ਡਰਾਈਵ ਚੱਲ ਰਹੀ ਹੈ। ਪਹਿਲਾਂ ਵੀ ਅਸੀਂ ਜਿਹੜਾ ਇਸ ਕਾਊਂਟਰ ਚੱਕੇ ਸੀਗੇ, ਸਾਰੀ ਮਾਰਕੀਟ ਦਾ ਇਹ ਐਲੀਗੇਸ਼ਨ ਸੀ ਵੀ ਇਹ ਜਿਹੜੇ 2 ਨੰਬਰ ਗਲੀ ਵਾਲੇ ਆ, ਜਦੋਂ ਕਾਰਵਾਈ ਹੁੰਦੀ ਹੈ ਸ਼ਟਰ ਸੁੱਟ ਕੇ ਚੱਲ ਜਾਂਦੇ ਆ। ਅੱਜ ਅਸੀਂ 2 ਨੰਬਰ 'ਚ ਜਦੋਂ ਕਾਰਵਾਈ ਕਰਨ ਆਏ, ਗਣਪਤੀ ਜਿਊਲਰ ਵਾਲੇ ਨੇ ਕੱਲੇ ਕੱਲਿਆਂ ਨੂੰ ਗਾਲਾਂ ਕੱਢੀਆਂ ਸਾਡੇ EMPLOYEE ਨੂੰ। ਪੁਲਿਸ, ਸਾਡੀ ਜਿਹੜੀ ਕਰਮਚਾਰੀ ਨਗਰ ਨਿਗਮ ਦੀ ਪੁਲਿਸ ਹੈ, ਉਹਨਾਂ ਦੇ ਹੱਥ ਵੀ ਚੱਕਿਆ ਤੇ ਗਾਲਾਂ ਵੀ ਕੱਢੀਆਂ। ਇਹਦੀ ਅਸੀਂ ਲਿਖਤੀ ਜਿਹੜੀ ਰਿਪੋਰਟ ਹੈ ਉਹ ਕਾਰਪੋਰੇਸ਼ਨ ਕਮਿਸ਼ਨਰ ਨੂੰ ਦੇਣ ਲੱਗੇ।
ਆ ਵੀਡੀਓ ਜਨਾਬ ਜੀ ਪੂਰੀ ਵੀ ਪਈ ਆ, ਜਿਹੜੇ ਬੰਦੇ ਨੇ ਚੱਕੇ ਉਹਦੀ ਵੀ ਸੁਣ ਲਿਓ ਹੈ।
ਜਾਣੀ ਕਿ ਹਮੇਸ਼ਾ ਵਾਸਤੇ ਬੰਦ ਰੱਖੂਗੇ ਹੁਣ ਇਹ?
ਬਿਲਕੁਲ ਜੀ, ਐਂ ਹੀ ਰਹੂਗਾ ਜੀ।
ਇਸ ਰੋਡ ਤੇ ਵੀ ਨਹੀਂ ਲੱਗਣ ਦੂੰਗੇ?
ਇਸ ਰੋਡ ਤੇ ਵੀ ਨਹੀਂ ਲੱਗਣ ਦੇਵਾਂਗੇ।